ਇਸ ਵੇਲੇ ਦੀ ਵੱਡੀ ਖਬਰ ਸਮਰਾਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਪੰਜਾਬ ਪੁਲਿਸ ਦੇ ਹੱਥ ਵੱਡੀ ਸਫਲਤਾ ਲੱਗੀ ਹੈ। ਤੁਹਾਨੂੰ ਦੱਸ ਦਈਏ ਕਿ 1 ਜੂਨ ਨੂੰ ਹੋਣ ਵਾਲੀਆਂ ਚੋਣਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਚੋਣ ਜ਼ਾਬਤਾ ਲੱਗਾ ਹੋਇਆ ਹੈ ਤੇ ਇਲੈਕਸ਼ਨ ਕਮਿਸ਼ਨ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਸਿਰਫ 50,000 ਰੁਪਏ ਨਕਦੀ ਲੈ ਕੇ ਹੀ ਸਫ਼ਰ ਕੀਤਾ ਜਾ ਸਕਦਾ ਹੈ। ਸੋ ਪੁਲਿਸ ਦੇ ਵੱਲੋਂ ਜਦੋਂ ਸਮਰਾਲਾ ਦੇ ਵਿੱਚ ਚੈਕਿੰਗ ਕੀਤੀ ਗਈ ਤਾਂ ਇੱਕ ਕਾਰ ਦੇ ਵਿੱਚੋਂ 12 ਲੱਖ ਰੁਪਏ ਤੋਂ ਵੱਧ ਦੀ ਰਾਸ਼ੀ ਜਿਹੜੀ ਹੈ ਬਰਾਮਦ ਕੀਤੀ ਗਈ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਕਾਰ ਚਾਲਕਾਂ ਨੂੰ ਗ੍ਰਿਫਤ ਦੇ ਵਿੱਚ ਲੈ ਲਿਆ ਗਿਆ ਹੈ ਤੇ ਪੂਰੀ ਦੀ ਸ਼ਿਕਾਇਤ ਜਿਹੜੀ ਹੈ ਅੱਗੇ ਭੇਜ ਦਿੱਤੀ ਗਈ ਹੈ। ਤੇ ਉੱਥੋਂ ਹੀ ਪੁਲਿਸ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਇਹਨਾਂ ਦੇ ਕੋਲੋਂ ਜਾਂਚ ਕੀਤੀ ਜਾ ਰਹੀ ਹੈ ਕਿ ਇੰਨੀ ਰਕਮ ਇਹ ਲੈ ਕੇ ਕਿੱਥੇ ਜਾ ਰਹੇ ਸੀ ਤੇ ਇਸ ਰਕਮ ਦਾ ਕੀਤਾ ਕੀ ਜਾਣਾ ਹੈ।
ਹਾਂਜੀ, ਅਸੀਂ ਦੇਰ ਰਾਤ ਤੋਂ ਇੱਥੇ ਨਾਕਾਬੰਦੀ ਕੀਤੀ ਹੋਈ ਹੈ। ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਅਤੇ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਅਨੁਸਾਰ ਇੱਥੇ ਨਾਕਾਬੰਦੀ ਕੀਤੀ ਗਈ ਹੈ। ਨਾਕਾਬੰਦੀ ਦੌਰਾਨ ਸਾਨੂੰ ਜਿਹੜੀ ਹੈ 50,000 ਤੋਂ ਅਬਵ ਬੰਦਾ ਕੈਸ਼ ਹੈ ਜਿਹੜਾ ਇਲੈਕਸ਼ਨ ਦੌਰਾਨ ਨਹੀਂ ਲਿਜਾ ਸਕਦਾ, ਉਹ ਰਿਕਵਰ ਕੀਤਾ ਗਿਆ ਹੈਗਾ ਚਾਰ ਬੰਦਿਆਂ ਕੋਲੋਂ। ਹੁਣ ਤੱਕ ਅਸੀਂ 12,38,400 ਰੁਪਈਆ ਜਿਹੜੇ ਪੈਸੇ ਰਿਕਵਰ ਕੀਤੇ ਨੇ ਸਾਡੀਆਂ ਟੀਮਾਂ ਨੇ।
ਕੋਈ ਦੱਸਿਆ ਪੈਸੇ ਕਿੱਥੇ ਲੈ ਕੇ ਜਾ ਰਹੇ ਸੀ, ਕਾਹਦੇ ਪੈਸੇ ਸੀ?
ਹਾਂ, ਇਹ ਜਿਹੜੀ ਸਾਡੀਆਂ ਟੀਮਾਂ ਬਣੀਆਂ ਹੋਈਆਂ ਨੇ ਵੈਰੀਫਾਈ ਕਰਨ ਵਾਸਤੇ, ਉਹਨਾਂ ਅੱਗੇ ਆਪਣਾ ਰਿਕਾਰਡ ਪੇਸ਼ ਕਰ ਦੇਣਗੇ। ਉਹ ਜਿਵੇਂ ਵੀ ਹੋਊਗਾ ਉਹ ਉਹਨਾਂ ਦਾ।
ਇਹ ਜਿਹੜੀ ਮਨੀ ਹੈ, ਇਹ ਇਲੈਕਸ਼ਨਾਂ 'ਚ ਵੀ ਵਰਤੀ ਜਾ ਸਕਦੀ ਹੈ?
ਇਹਦਾ ਮਕਸਦ ਤਾਂ ਇਹ ਹੈ ਵੀ ਇਹ ਮਨੀ ਹੈ ਜਿਹੜੀ ਜਿੰਨਾ ਚਿਰ ਸਾਬਤ ਨਹੀਂ ਕਰਦੇ ਵੀ ਕਿੱਥੇ ਕਾਹਦੇ ਵਾਸਤੇ ਵਰਤ ਰਹੇ ਨੇ, ਫਿਰ ਉਹ ਇਲੈਕਸ਼ਨ ਦੇ ਦੌਰਾਨ ਤਾਂ ਮਤਲਬ ਇਹੀ ਮੰਨਿਆ ਜਾਂਦਾ ਵੀ ਇਹ ਇਲੈਕਸ਼ਨ ਨਾਲ ਨਾ ਸੰਬੰਧ ਹੋਵੇ।
ਜੇ ਸਾਬਤ ਕਰ ਦਿੰਦੇ ਫਿਰ ਇਹ ਪੈਸੇ ਨੂੰ ਦਿੱਤੇ ਜਾਣ ਕਿਸ ਤਰ੍ਹਾਂ?
ਇਹ ਸੰਬੰਧਿਤ ਅਥਾਰਟੀ ਦਾ ਕੰਮ ਹੈ, ਜੇ ਉਹਨਾਂ ਕੋਲ ਸਾਬਤ ਹੋ ਜਾਂਦਾ ਫਿਰ ਉਹ ਉਹਨਾਂ ਦਾ ਉਹ।
ਮੌਕੇ ਤੇ ਕੋਈ ਇਹਨਾਂ ਕੋਲ ਬਿੱਲ ਕੋਈ ਕੁਛ ਨਹੀਂ?
ਹਾਂ, ਨਹੀਂ, ਮੌਕੇ ਤੇ ਕੁਛ ਵੀ ਨਹੀਂ ਸਬੂਤ ਪੇਸ਼ ਕਰ ਸਕੇ, ਨਾ ਇਹ ਆਪਣੀ ਪੇਮੈਂਟ ਬਾਰੇ ਦੱਸ ਸਕੇ ਨੇ।
ਕੀ ਕਹਿਣਾ ਚਾਹੁੰਦੇ ਜਿਹੜੇ ਲੋਕ ਕੈਸ਼ ਨੂੰ ਕੈਰੀ ਕਰਕੇ ਜਾਂਦੇ ਨੇ ਉਹਨਾਂ ਨੂੰ?
ਉਹ ਇੱਦਾਂ ਵੀ 50,000 ਤੋਂ ਵਾਪਸ ਨਹੀਂ ਦੌਰਾਨੇ ਇਲੈਕਸ਼ਨ ਨਹੀਂ ਲਿਜਾ ਸਕਦੇ, ਕਿਉਂਕਿ ਹਦਾਇਤਾਂ ਸਖਤ ਨੇ। ਜੇ ਲੈ ਕੇ ਜਾਣਗੇ ਫਿਰ ਅਸੀਂ ਉਹਨਾਂ ਦੇ ਖਿਲਾਫ ਜਿਹੜੇ ਆ ਵੀ ਸੰਬੰਧਿਤ ਮਹਿਕਮੇ ਦੇ ਰਾਹੀਂ ਕਾਰਵਾਈ।